ਸਵੇਚਾ ਆਪਣਾ 3 ਸਾਲ ਦਾ ਕਾਰਜਕਾਲ ਪੂਰਾ ਕਰਨ ਤੋਂ ਬਾਅਦ ਹੁਣ ਸੂਬਾ ਸਰਕਾਰ ਨੂੰ ਪੰਜਾਬ 'ਚ ਵਗਰੇ ਛੇਵੇਂ ਨਸ਼ੇ ਦੇ ਦਰਿਆ ਨੂੰ ਠਲਪਾਉਣ ਦੇ ਲਈ ਵੱਡੀ ਮੁਹਿੰਮ ਜਿਹੜੀ ਹੈ ਉਹਨਾਂ ਦੇ ਵੱਲੋਂ ਛੇੜੀ ਜਾ ਰਹੀ ਹੈ ਵੱਡੇ ਪੱਧਰ ਤੇ ਮੁਹਿੰਮ ਸੂਬਾ ਸਰਕਾਰ ਦੇ ਵੱਲੋਂ ਛੇੜੀ ਜਾ ਰਹੀ ਹੈ ਤੇ ਜੁਸਤੇ ਚੱਲਦੇ ਪੰਜਾਬ ਭਾਰ ਚ ਆਪਰੇਸ਼ਨ ਕੈਸੋ ਦੇ ਤਹਿਤ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਇਸੇ ਕੜੀ ਦੇ ਤਹਿਤ ਦੱਸਦੇ ਹੀ ਕੈਬਨਿਟ ਮੰਤਰੀ ਲਾਲਚਨ ਕਟਾਰੂ ਚੱਕਰ ਦੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਜਿਹੜੀ ਐ ਡੀਸੀ ਦਫ਼ਤਰ ਵਿਖੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਜਿੱਥੇ ਉਹਨਾਂ ਵੱਲੋਂ ਨਸ਼ਿਆਂ ਦੇ ਸੁੱਧਾਗਰਾਂ ਦੇ ਨਾਲ ਕਿਵੇਂ ਨਜਿੱਠਿਆ ਜਾ ਸਕਦਾ ਹੈ ਇਸ ਸਬੰਧੀ ਸੁਝਾਅ ਵੀ ਜਿਹੜੇ ਨੇ ਲਏ ਗਏ ਨੇ ਤੇ ਇਸ ਸਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਖਜ਼ਾਨਾ ਮੰਤਰੀ ਨੇ ਕਿਹਾ ਹੈ ਕਿ ਪੰਜਾਬ 'ਚ ਵਗ ਰਹੇ ਛੇਵੇਂ ਦਰਿਆ ਨੂੰ ਜਿਹੜਾ ਇਹ ਥਲ ਪਾਉਣ ਦੇ ਲਈ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ ਤਾਂ ਜੋ ਪੰਜਾਬ 'ਚ ਨਸ਼ੇ ਨੂੰ ਖਤਮ ਕੀਤਾ ਜਾ ਸਕੇ ਉਹਨਾਂ ਨੇ ਕਿਹਾ ਹੈ ਕਿ ਇਸ ਸਬੰਧੀ ਲੋਕਾਂ ਦੀ ਰਾਏ ਵੀ ਲਈ ਜਾ ਰਹੀ ਹੈ ਤੇ ਗਵਾਂਡੀਆਂ ਗਵਾਂਡੀ ਸੂਬਾ ਹਿਮਾਚਲ ਤੋਂ ਜਿਹੜਾ ਹੈ ਪੰਜਾਬ 'ਚ ਦਾਖਲ ਹੋ ਰਹੇ ਨਸ਼ੇ ਦੇ ਬ ਹੋਏ ਉਹਨਾਂ ਕਿਹਾ ਹੈ ਕਿ ਸਮੰਧੀ ਅਧਿਕਾਰੀਆਂ ਨੂੰ ਹਦਾਇਤਾਂ ਜੜੀਆਂ ਨੇ ਉਹ ਦੇ ਦਿੱਤੀਆਂ ਗਈਆਂ ਨੇ ਕਿ ਹਿਮਾਚਲ ਪੁਲਿਸ ਦੇ ਨਾਲ ਰਾਫਤਾ ਜਿਹੜਾ ਹੈ ਉਹ ਕਾਇਮ ਕੀਤਾ ਜਾਵੇ ਤਾਂ ਕਿ ਸਾਂਝੇ ਤੌਰ ਤੇ ਆਪਰੇਸ਼ਨ ਚਲਾਏ ਜਾਣ ਅਤੇ ਜੋ ਹਿਮਾਚਲ ਤੋਂ ਨਸ਼ੇ ਦੇ ਕਾਰੋਬਾਰ ਜਿਹੜਾ ਹੈ ਆ ਰਿਹਾ ਹੈ ਹੋ ਰਿਹਾ ਹੈ ਪੰਜਾਬ ਦੇ ਵਿੱਚ ਉਸ ਨੂੰ ਰੋਕਿਆ ਜਾ ਸਕੇ ਤੇ ਪੰਜਾਬ ਚ ਬੰਦ ਪਈ ਕ੍ਰੈਸ਼ਰ ਇੰਡਸਟਰੀ ਤੇ ਬੋਲਦੇ ਉਹਨਾਂ ਨੇ ਕਿਹਾ ਹੈ ਕਿ ਮਾਈਨਿੰਗ ਪਾਲਿਸੀ ਜਲਦ ਹੀ ਪੰਜਾਬ 'ਚ ਲਾਗੂ ਕੀਤੀ ਜਾਵੇਗੀ ਤੇ ਹੋਰ ਕੀ ਕਿ ਇਸ ਮੀਟਿੰਗ ਦੌਰਾਨ ਖਜ਼ਾਨਾ ਮੰਤਰੀ ਹਰਪਾਲ ਜਿਮਨੇ ਕਿਹਾ ਹੈ ਆਓ ਦੇਖਦੇ ਹਾਂ ਖਬਰ ਜੀ ਅੱਧੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਵੀ ਇਸ ਇੰਪੋਰਟੈਂਟ ਮੀਟਿੰਗ ਨੂੰ ਅਟੈਂਡ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਮੇਰੇ ਕੈਬਨਿਟ ਕਲੀਗ ਲਾਚਲ ਕਟਾਰੂ ਚੱਕ ਜੀ ਸਾਡੇ ਹਲਕਾ ਇੰਚਾਰ ਸਰਬਾਨ ਸਵਰਨ ਸਰਾਰੀਆ ਜੀ ਔਰ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਰਬਾਨ ਐਸਐਸਟੀ ਸਰਬਾਨ ਅੱਜ ਇਹ ਜਿਹੜੀ ਮੀਟਿੰਗ ਆ ਇਹਦੇ ਅੰਦਰ ਜੋ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਜੁਦਦਾ ਐਲਾਨ ਕੀਤਾ ਇੱਕ ਪੰਜਾਬ ਦੇ ਅੰਦਰ ਜੁਦਦਾ ਦਰਸ਼ਾਨ ਨੇ ਗੇਸਿਕ ਯੁੱਧ ਸ਼ੁਰੂ ਕੀਤਾ ਹੈ ਕਬੱਡੀ ਲੜਾਈ ਸ਼ੁਰੂ ਕੀਤੀ ਹੈ ਉਹਦੀ ਮੈਂ ਸਮਝਦਾ ਪਹਿਲੀ ਮੀਟਿੰਗ ਜਿਹੜੀ ਉਹ ਪਠਾਨਕੋਟ ਚ ਹੋਈ ਹੈਗੀ ਸੋ ਮੈਂ ਸਾਰੇ ਅਧਿਕਾਰੀਆਂ ਦਾ ਬहोत-ਬहोत ਧੰਨਵਾਦ ਕਰਦਾ ਕਿ ਬੜੇ ਸ਼ਾਰਟ ਨੋਟਸ ਤੇ ਉਹਨਾਂ ਨੇ ਇਸ ਮੀਟਿੰਗ ਦਾ ਪ੍ਰਬੰਧ ਕੀਤਾ ਔਰ ਬਹੁਤ ਸਾਰੇ ਅੰਕੜੇ ਬਹੁਤ ਸਾਰੇ ਸੁਝਾਅ ਜਿਹੜੇ ਲਗੇ ਉਹ ਸਾਡੇ ਚੇਅਰਮੈਨ ਸਾਹਿਬਾਨ ਵੱਲੋਂ ਬਹੁਤ ਸਾਰੇ ਡਿਗਨਿਟਰੀਜ਼ ਵੱਲੋਂ ਜਿਹੜੇ ਆਏ ਲਗੇ ਪਰ ਬਹੁਤ ਸਾਰੇ ਅਫਸਰ ਸਾਹਿਬਾਨ ਨੇ ਆਪਣੇ ਆਪਣੇ ਸੁਝਾਅ ਪੇਸ਼ ਕੀਤੇ ਲਗੇ ਕਿ ਆਉਣ ਵਾਲੇ ਸਮੇਂ 'ਚ ਇਸ ਬਹਿਮ ਨੂੰ ਜਿਹੜਾ ਹੋਰ ਕਿਵੇਂ ਤਖੜਾ ਕੀਤਾ ਜਾਊਗਾ ਕਿਵੇਂ ਨਸ਼ਿਆਂ ਨੂੰ ਜੜ ਤੋਂ ਖਤਮ ਕੀਤਾ ਜਾਊਗਾ ਔਰ ਕਾਫੀ ਸਾਰੇ ਹੌਟਸਪੌਟ ਜਿਹੜੇ ਲਗੇ ਕਾਫੀ ਸਾਰੇ ਹਾਰਸਪੋਰਟ ਜਿਹੜੇ ਦੇਖੀ ਉਹ ਵੀ ਆਈਡੈਂਟੀਫਾਈ ਹੋਏ ਨੇ ਪਹਿਲਾਂ ਆਈਡੈਂਟੀਫਾਈ ਸੀ ਕਿ ਉਹਨਾਂ ਨੂੰ ਦੁਬਾਰਾ ਉਹਨਾਂ ਤੇ ਚੈੱਕ ਕੀਤਾ ਗਿਆਗਾ ਸੋ ਮੈਂ ਸਮਝਦਾ ਜੋ ਮਹਿਮ ਸਰਦਾਰ ਭਗਵੰਤ ਸਿੰਘ ਮਾਨ ਮਾਨ ਜੋ ਗੋਪਤਰੀ ਸਾਹਿਬ ਨੇ ਪੰਜਾਬ ਸ਼ੁਰੂ ਕੀਤੀ ਆ ਉਹਦਾ ਅਸਰ ਜਿਹੜਾ ਉਹ ਪੰਜਾਬ ਤੇ ਦਿਖਾਈ ਦੇ ਰਿਹਾਗਾ ਔਰ ਵੱਡੇ ਪੱਧਰ ਤੇ ਜਿਹੜੇ ਨਸ਼ੇ ਦੇ ਤਸਕਰ ਲਗੇ ਜਿਹੜੇ ਨਸ਼ੇ ਦੇ ਸੂਦਾਗਰ ਲਗੇ ਉਹ ਜਦਾ ਪੰਜਾਬ ਛੱਡ ਕੇ ਭੱਜ ਰਹੇ ਨੇਗੇ ਜਾਂ ਪ੍ਰਸ਼ਾਸਨ ਉਹਨਾਂ ਦੇ ਜਿਹੜੇ ਪ੍ਰਬੰਧ ਕਰ ਰਿਹਾਗਾ ਪ੍ਰਸ਼ਾਸਨ ਉਹਨਾਂ ਜੇਲ੍ਹਾਂ ਦੇ ਪ੍ਰਬੰਧ ਕਰ ਰਿਹਾਗਾ ਅਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋ ਰਹੀ ਹੈਗੀ ਮੈਂ ਬੜਾ ਇਸ ਗੱਲ ਤੋਂ ਪ੍ਰਸੰਨ ਹਾਂਗਾ ਕਿ ਬੜਾ ਅੱਛਾ ਅਸਰ ਜਿਹੜਾ ਉਹ ਦਿਖਾਈ ਦੇ ਰਿਹਾ ਬਹੁਤ ਸਾਰੇ ਸਾਡੇ ਜਿਹੜੇ ਪ੍ਰਮਖਤਾ ਨੇ ਉਹਨਾਂ ਦੱਸਿਆ ਕਿ ਬਹੁਤ ਲੋਕ ਖੁਸ਼ ਨੇ ਕਿ ਇਸ ਲੜਾਈ ਨੂੰ ਅੰਤਮ ਜਾਣ ਤੱਕ ਲੈ ਕੇ ਜਾਣਾ ਨਾਲ ਸਬੰਧ ਸਾਡੀ ਸਭ ਦੀ ਡਿਊਟੀ ਆ ਸੋ ਉਹਦੇ ਲਈ ਸਖਤ ਹਦਾਇਤਾਂ ਜਿਹੜੀਆਂ ਲਗੀਆਂ ਸਾਰੇ ਅਫਸਰ ਸਾਹਿਬਾਨ ਨੂੰ ਜਾਰੀ ਕੀਤੀਆਂ ਰਹੀਆਂ ਕਿਸੇ ਵੀ ਲੈਵਲ ਦੇ ਉੱਤੇ ਕੋਈ ਵੀ ਅਧਿਕਾਰੀ ਚਾਹੇ ਅਧਿਕਾਰੀ ਆ ਜਾਂ ਕੋਈ ਪੋਲੀਟਿਕਲ ਬੰਦਾਗਾ ਜਿਹੜਾ ਵੀ ਨਸ਼ਿਆਂ ਦੇ ਕਾਰੋਬਾਰ ਛੇਨਵਲ ਬਹੁਗੋਣ ਬਖਸ਼ਿਆ ਨਹੀਂ ਜਾਊਗਾ ਔਰ ਜਿਹੜਾ ਇਸ ਮਹਿਮ ਨੂੰ ਮੱਠੀ ਪਾਉਣ ਦਾ ਯਤਨ ਕਰੂਗਾ ਇਸ ਮਹਿਮ ਨੂੰ ਰੋਕਣ ਦਾ ਯਤਨ ਕਰੂਗਾ ਜਾਂ ਦੀ ਐਗਜ਼ੀਕਿਊਸ਼ਨ ਜਿਹੜੀ ਆ ਅੱਛੇ ਢੰਗ ਨਾਲ ਲਾਗੂ ਨਹੀਂ ਕਰੂਗਾ ਯਾਨੀ ਇਹਦੀ ਇੰਪਲੀਮੈਂਟ ਨਹੀਂ ਕਰੂਗਾ ਉਹਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊਗੀ ਯਾਨੀ ਕਿ ਹਰੇਕ ਅਫਸਰ ਦੀ ਕਾਉਂਟੇਬਿਲਟੀ ਜਿਹੜੀ ਆ ਉਹ ਫਿਕਸ ਕੀਤੀ ਗਈ ਆ ਤਾਂ ਕਿ ਇਸ ਮਹਿਮ ਨੂੰ ਸਮਾਂਮਤ ਤਰੀਕੇ ਦੇ ਨਾਲ ਸੀ ਅੰਜਾਨ ਤੱਕ ਲੈ ਜਾ ਸਕੀਏ ਸੋ ਇਸ ਮੀਟਿੰਗ ਤੁਸੀਂ ਸਾਰੇ ਪਹੁੰਚੇ ਧੰਨਵਾਦ ਜੀ ਸਰ ਕੋਲ ਮੈਂ ਦੇ ਲਈ ਸਾਡੇ ਮਾਨਯੋਗ ਐਸਐਸਪੀ ਸਾਹਿਬਾਨ ਨੂੰ ਇਹ ਹਦਾਇਤ ਜਾਰੀ ਕੀਤੀ ਹੈ ਕਿ ਤੁਰੰਤ ਡੀਬੀਸੀ ਦੇ ਰਾਹੀਂ ਜਾਂ ਆਪਣੇ ਕਾਊਂਟਰਪਾਰਟ ਐਸਐਸਪੀ ਦੇ ਰਾਹੀਂ ਸੰਪਰਕ ਕਰਕੇ ਤੁਰੰਤ ਇੱਕ ਆਪਰੇਸ਼ਨ ਜੁਆਇੰਟ ਆਪਰੇਸ਼ਨ ਜਿਹੜਾ ਹਿਮਾਚਲ ਸਰਕਾਰ ਦੇ ਨਾਲ ਮਿਲ ਕੇ ਚਲਾਇਆ ਜਾਵੇ ਤਾਂ ਕਿ ਜਿਹੜੇ ਪਿੰਡਾਂ ਦੀ ਤੁਸੀਂ ਸ਼ੈਦ ਕਹਿ ਰਹੇ ਹੋ ਉਹਨਾਂ ਪਿੰਡਾਂ ਦੇ ਅੰਦਰ ਨਸ਼ੇ ਦਾ ਸਫਾਇਆ ਹੋ ਸਕੇ ਕਿਉਂਕਿ ਕੱਲਾ ਇਹ ਤਾਂ ਐ ਨਹੀਂ ਕਿ ਪੰਜਾਬ ਨੂੰ ਫਾਇਦਾ ਹੋਣਾ ਉਹਦੇ ਨਾਲ ਦੀ ਨਾਲ ਹੈ ਹਿਮਾਚਲ ਦੇ ਵੀ ਇੱਕ ਪਾਸੇ ਦਾ ਹਿਮਾਚਲ ਕਹਿੰਦਾ ਕਈ ਵਾਰ ਕਿ ਪੰਜਾਬ ਚੋਂ ਪਰ ਲੇਕਿਨ ਅੱਜ ਪਤਾ ਲੱਗਿਆ ਇੱਥੇ ਆ ਕਿ ਹਿਮਾਚਲ ਪ੍ਰਦੇਸ਼ ਚੋਂ ਕਾਫੀ ਨਸ਼ਾ ਆ ਰਿਹਾ ਹੈਗਾ ਸੋ ਮੈਂ ਤੁਹਾਡੇ ਜ਼ਰੀਏ ਹਿਮਾਚਲ ਪ੍ਰਦੇਸ਼ ਦੇ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਸਪੌਟ ਆਇਡੈਂਟੀਫਾਈ ਪੰਜਾਬ ਸਰਕਾਰ ਨੇ ਕੀਤੇ ਤੁਸੀਂ ਉਹਨਾਂ ਸਪੌਟਸ ਤੇ ਧਿਆਨ ਦਿਓ ਉਹਨਾਂ ਉੱਥੇ ਜਿਹੜਾ ਹੈਗਾ ਨਸ਼ੇ ਨੂੰ ਖਤਮ ਕਰੋ ਤਿੰਨ ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਅੰਦਰ ਜੋ ਜੰਗ ਨਸ਼ਿਆਂ ਦੇ ਖਿਲਾਫ ਆਮ ਆਦਮੀ ਪਾਰਟੀ ਨੇ 3 ਸਾਲ ਪਹਿਲਾਂ ਸ਼ੁਰੂ ਕੀਤੀ ਸੀ ਉਹ ਲਗਾਤਾਰ ਦੇਖ ਰਹੀ ਸੀ ਕਿ ਸੋ ਹੁਣ ਜਿਹੜਾ ਮੈਂ ਸਮਝਦਾ ਹੋਰ ਤੇਜ਼ੀ ਦੇ ਨਾਲ ਅੰਤਮ ਲੜਾਈ 'ਚ ਇਹ ਜੰਗ ਪਹੁੰਚ ਚੁੱਕੀ ਆ ਉਸ ਅੰਤਮ ਲੜਾਈ 'ਚ ਕਾਫੀ ਸਾਰੇ ਹੋਰ ਸਾਥੀਆਂ ਨੂੰ ਸ਼ਾਮਲ ਕੀਤਾ ਗਿਆ ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ 'ਚ ਨਸ਼ੇ ਦਾ ਕੋਈ ਵੀ ਤਸਕਰ ਨਾ ਰਹੇ ਨਾ ਹੀ ਕੋ ਨਸ਼ਾ ਖਾਣ ਵਾਲਾ ਰਹੇ ਸੋਦਲੇ ਡਾਕਟਰ ਸਾਹਿਬਾਂ ਨੇ ਅੱਛਾ ਅੰਕੜਾ ਪੇਸ਼ ਕੀਤਾ ਗਿਆ ਕਿ ਸਾਡੇ ਕੋਲ ਸਾਰੇ ਪੁਖਤਾ ਪ੍ਰਬੰਧ ਲੱਗੇ ਅਸੀਂ ਹੋਰ ਬਰਬਾਦ ਕਿਉਂਕਿ ਹੁਣ ਜਦੋਂ ਨਸ਼ੇ ਦੇ ਖਿਲਾਫ ਇੱਕ ਵੱਡੀ ਜੰਗ ਛੜੀ ਆ ਸੋ ਕਾਫੀ ਸਾਰੇ ਜਿਹੜੇ ਮੈਸਮਦਰ ਜਿਹੜੇ ਕੋਈ ਨਸ਼ੇ ਕਰਦੇ ਸੀ ਛੋਟਾ ਮੋਟਾ ਉਹਨਾਂ ਨੂੰ ਵੀ ਪ੍ਰੋਬਲਮ ਆਊਗੀ ਅਸੀਂ ਉਹਨਾਂ ਦਾ ਪ੍ਰਬੰਧ ਕੀਤਾ ਕਿ ਉਹਨਾਂ ਨੂੰ ਤੁਰੰਤ ਲਿਆ ਕੇ ਹਸਪੀਟਲ ਦਾਖਲ ਕੀਤਾ ਜਾਵੇ ਉਹਨਾਂ ਨੂੰ ਹਮਦਰਦੀ ਭਰਿਆ ਬਤਿਹਰਾ ਬਣਾਇਆ ਜਾਊਗਾ ਕਿਉਂਕਿ ਉਹ ਸਮਾਜ ਦਾ ਇੱਕ ਅੰਗ ਨੇਗੇ ਔਰ ਇਸ ਤੋਂ ਬਿਨਾ ਇੱਕ ਨਵਾਂ ਅੰਕੜਾ ਨਿਕਲ ਕੇ ਆ ਕਿ ਬ ਉਹਨਾਂ ਦਾ ਗਠਨ ਕੀਤਾ ਹੋਇਆ ਹੈਗਾ ਇਹ ਬਹੁਤ ਬੜੀ ਅੱਛੀ ਗੱਲ ਹੈ ਕਿ ਆਲਰੇੜੀ ਜਿਹੜਾ ਪੰਜਾਬ ਪੁਲਿਸ ਨੇ ਕਾਫੀ ਵੱਡੇ ਪੱਧਰ ਤੇ ਕੰਮ ਕੀਤਾ ਡੀ ਸਾਹਿਬਾਂ ਨੇ ਵੱਡੇ ਪੱਧਰ ਤੇ ਕੰਮ ਕੀਤਾ ਔਰ ਲਗਭਗ 500 ਦੇ ਕਰੀਬ ਜੜੀਆਂ ਨੇ ਕਮੇਟੀਆਂ ਉਹ ਬਾਡ ਲੈਵਲ ਦੀਆਂ ਵਿਲੇਜ ਲੈਵਲ ਦੀਆਂ ਪਠਾਨਕੋਟ ਚ ਬਣੀਆਂ ਹੋਈਆਂ ਨੇਗੀਆਂ ਸੋ ਮੈਨੂੰ ਲੱਗਦਾ ਹੈ ਕਿ ਪਠਾਨਕੋਟ ਇਸ ਜਿਹੜੀ ਮਿਸ਼ਨ ਸ਼ੁਰੂ ਕੀਤੀ ਹੈ ਇਹਦੇ ਚ ਨੰਬਰ 1 ਤੇ ਆਊਗਾ ਔਰ ਨਸ਼ਾ ਦਾ ਖਾਤਮਾ ਕਰਨ ਵਾਲਾ ਪਹਿਲਾ ਮੈਸਰਾਂ ਦਾ ਡਿਸਟ੍ਰਿਕਟ ਬਣੂਗਾ ਦੇਖੋ ਜੀ ਅਸੀਂ ਤਾਂ ਆਲਰੇੜੀ ਅਨਾਉਂਸ ਕੀਤਾ ਸੀਗਾ ਕਿ ਜਨਤਾ ਖੱਡਾ ਜਨਤਾ ਖੱਡਾਂ ਦੇ ਕਲੀਅਰ ਕੀਤੀਆਂ ਨੇਗੀਆਂ ਜਿਹੜੀਆਂ ਕੈਮਰ ਪਰਸਨ ਹਰੀ ਦੇ ਨਾਲ ਅੱਜ ਸੈਨੀ ਦੀ ਰਿਪੋਰਟ